ਅੱਜ ਆਪਾਂ ਇੱਕ ਹੋਰ ਵੀਡੀਓ ਪਾ ਰਹੇ ਹਾਂ, ਕਿਉਂਕਿ ਆਪਾਂ ਮਾਰਨਿੰਗ ਵੀਡੀਓ ਦੇ ਵਿੱਚ ਬਹੁਤ ਘੱਟ ਪ੍ਰਾਈਸ 'ਚ ਸੂਟ ਪਾਏ ਸੀ ਤੇ ਇਹ ਹੋਰ ਵੀ ਆਪਣੇ ਕੋਲ ਘੱਟ ਪ੍ਰਾਈਸ ਦੇ ਵਿੱਚ ਸੇਲ ਤੇ ਸੂਟ ਆ ਗਏ ਨੇ। ਇਸ ਕਰਕੇ ਆਪਾਂ ਇੱਕ ਹੋਰ ਵੀਡੀਓ ਇੱਕ ਦਿਨ ਦੇ ਵਿੱਚ ਦੋ ਪਾ ਰਹੇ ਹਾਂ, ਕਿਉਂਕਿ ਬਹੁਤ ਪ੍ਰਾਈਸ ਘੱਟ ਹੋਣ ਕਰਕੇ ਫਿਰ ਸੇਲ ਤੇ ਸੂਟ ਖਤਮ ਹੋ ਜਾਂਦੇ ਨੇ ਜਲਦੀ। ਇਹ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ ਟਾਈ ਡਾਈ, ਤੇ ਨਾਲ ਇਸ ਦੇ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਟਾਈ ਡਾਈ ਤੇ ਮਸਲੀਨ ਦੀ ਬਾਟਮ ਮਿਲੇਗੀ ਤੇ ਇਸ ਦਾ ਪ੍ਰਾਈਸ ਨੌਂ ਸੌ ਪੰਜਾਹ। ਪਾਰਟੀ ਵੇਅਰ ਸੂਟ ਆ, ਤੁਸੀਂ ਇਸ ਨੂੰ ਬਾਈ ਕਰ ਸਕਦੇ ਹੋ। ਬਹੁਤ ਸੋਹਣਾ ਫੈਬਰਿਕ ਆ। ਇਹਨਾਂ ਸੂਟਾਂ ਦੇ ਵੀ ਬਹੁਤ ਹੀ ਜ਼ਿਆਦਾ ਡਿਮਾਂਡ ਸੀ। ਜਿਨ੍ਹਾਂ ਭੈਣਾਂ ਦੇ ਪੈਂਡਿੰਗ ਨੇ, ਮੈਸੇਜ ਕਰ ਲਓ। ਤੇ ਇਹ ਸੂਟ ਬਹੁਤ ਜ਼ਿਆਦਾ ਸੇਲ ਹੋਏ ਤੇ ਬਹੁਤ ਜ਼ਿਆਦਾ ਪਿਆਰ ਦਿੱਤਾ। ਵਿਦਆਊਟ ਦੁਪੱਟਾ ਸੂਟ ਨੇ, ਨਵੇਂ ਕਲਰ ਐਡ ਕਰਤੇ ਨੇ। ਇਹਨਾਂ ਤੇ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ। ਇੱਕ ਪੰਝੱਤਰ ਵੱਡੇ ਪਨੇ 'ਚ ਸ਼ਰਟ ਆ ਤੇ ਢਾਈ ਮੀਟਰ ਇਸ ਦੇ ਨਾਲ ਬਾਟਮ ਆ। ਵਿਦਆਊਟ ਦੁਪੱਟਾ ਰਹਿਣਗੇ। ਓਨਲੀ ਛੇ ਸੌ ਦੇ ਵਿੱਚ ਘਰ ਬੈਠੇ ਸੂਟ ਤੁਸੀਂ ਮੰਗਵਾ ਸਕਦੇ ਹੋ। WhatsApp number ਆਪਣਾ ਸਕਰੀਨ ਤੇ ਜੋ ਆ ਰਿਹਾ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਬਹੁਤ ਘੱਟ ਪ੍ਰਾਈਸ ਦੇ ਵਿੱਚ ਸੇਲ ਲਗਾਈ ਹੋਈ ਹੈ, ਉਹ ਵੀਡੀਓ ਦੇ ਐਂਡ ਤੱਕ ਦੇਖਣਾ, ਆਪਾਂ ਐਂਡ ਤੇ ਹੀ ਐਡ ਕੀਤੇ ਹੋਏ ਨੇ। ਇਹ ਰਹੇਗਾ ਜੀ ਪਿਓਰ ਕਾਟਨ ਦੇ ਵਿੱਚ ਆਲ ਓਵਰ ਸੂਟ ਮਿਲੇਗਾ। ਪਿਓਰ ਕਾਟਨ ਦੇ ਵਿੱਚ ਸੌ ਪਰਸੈਂਟ ਕਾਟਨ ਆ। ਸਾਢੇ ਤਿੰਨ ਮੀਟਰ ਵੱਡੇ ਪਣੇ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ। ਇਸ ਦਾ ਪ੍ਰਾਈਸ ਵੀ ਘੱਟ ਕਰ ਦਿੱਤਾ, ਚਾਰ ਸੌ ਤੀਹ ਦੇ ਵਿੱਚ ਵਿਦਆਊਟ ਦੁਪੱਟਾ ਤੁਸੀਂ ਬਾਏ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਇਹ ਸੂਟ ਸਟਿਚ ਹੁੰਦੇ ਨੇ। ਇਹਨਾਂ ਦਾ ਵੀ ਤੁਸੀਂ ਆਰਡਰ ਕਰ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟਾਂ ਦੇ ਤੇ ਰੰਗਾਂ ਦੇ ਵਿੱਚ ਨੇ। ਹਾਂਜੀ, ਹੁਣ ਆ ਗਈ ਜੀ ਆਪਣੀ ਸੇਲ। ਇਹ ਸੇਲ ਰਹੇਗੀ ਜੀ soft chiffon georgette all over ਦਾ ਪੰਜ ਮੀਟਰ ਸੂਟ ਮਿਲੇਗਾ। ਇੱਕ ਸੂਟ ਦਾ ਪ੍ਰਾਈਸ ਤੁਹਾਨੂੰ ਚਾਰ ਸੌ ਦਾ, ਜੇ ਤੁਸੀਂ ਦੋ ਸੂਟ ਬਾਈ ਕਰੋਗੇ ਤਾਂ ਤੁਹਾਨੂੰ ਛੇ ਸੌ ਦੇ ਮਿਲ ਜਾਣਗੇ। ਓਨਲੀ ਤੁਸੀਂ ਦੋ ਸੂਟਾਂ ਦਾ ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਸੈਂਡ ਕਰਕੇ ਛੇ ਸੌ ਦੇ ਵਿੱਚ ਦੋ ਸੂਟ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ। ਇਹ ਲਿਮਟਿਡ ਸਟਾਕ ਦੇ ਵਿੱਚ ਆ ਤੇ ਤੁਸੀਂ ਜਲਦੀ ਆਰਡਰ ਕਰੋ ਇਹਨਾਂ ਨੂੰ। ਇਹ ਪਾਰਟੀ ਵੇਅਰ ਸੂਟ ਰਹੇਗਾ ਸ਼ਿਮਰ ਔਰਗੈਂਜ਼ਾ ਦਾ ਤੇ ਨਾਲ ਇਸ ਦੇ ਕਾਟਨ ਦੀ, ਮਡਾਲ ਕਾਟਨ ਦੀ ਬਾਟਮ ਆ, ਔਰਗੈਂਜ਼ਾ ਦਾ ਹੀ ਦੁਪੱਟਾ, ਤੇਰਾਂ ਸੌ ਪੰਜਾਹ ਚ ਬਾਈ ਕਰ ਸਕਦੇ ਹੋ। ਇਹ ਸੂਟ ਵੀ ਰੀਸਟਾਕ ਹੋ ਚੁੱਕੇ ਨੇ। ਚਾਕਲੇਟ ਮਸਲੀਨ ਦੇ ਉੱਪਰ ਰੈਡੀ ਹੋਏ ਨੇ। ਪੰਜ ਮੀਟਰ ਸੂਟ ਦੀ ਤੁਹਾਨੂੰ ਕੱਟ ਮਿਲੇਗੀ। ਨੈਕ ਤੇ ਵਰਕ ਰਹੇਗਾ, ਇਸ ਦੇ ਘੇਰੇ ਤੇ ਵਰਕ ਰਹੇਗਾ। ਸੁਪਰ ਹਿੱਟ ਡਿਜ਼ਾਈਨ ਆ, ਬਾਜ਼ੂ ਤੇ ਵਰਕ ਰਹੇਗਾ। ਟਾਈ ਡਾਈ ਨਾਲ ਦੁਪੱਟਾ ਮਿਲੇਗਾ। ਤੁਸੀਂ ਓਨਲੀ ਨੌਂ ਸੌ ਦੇ ਵਿੱਚ ਇਹ ਘਰ ਬੈਠੇ ਦੁਪੱਟਾ ਸੂਟ ਵਰਕ ਵਾਲਾ ਬਾਈ ਕਰ ਸਕਦੇ ਹੋ। ਇਹ ਵੀ ਦੁਪੱਟਾ ਸੂਟ ਰਹੇਗਾ ਜੀ। georgette ਪੰਜ ਮੀਟਰ ਸੂਟ ਰਹੇਗਾ, ਡਿਜੀਟਲ ਪ੍ਰਿੰਟ ਤੇ ਨਾਲ ਸਵਾ ਦੋ ਮੀਟਰ georgette ਦਾ ਦੁਪੱਟਾ। ਦੋਨੋਂ ਸਾਈਡ ਤੁਹਾਨੂੰ ਫੁੱਲ ਹੈਵੀ ਵਰਕ ਮਿਲੇਗਾ ਦੁਪੱਟੇ ਤੇ। ਪ੍ਰਾਈਸ ਓਨਲੀ ਸੱਤ ਸੌ, ਸੱਤ ਸੌ ਦੇ ਵਿੱਚ ਬਾਈ ਕਰ ਸਕਦੇ ਹੋ। Thank you.